ਬੰਦਨ ਪਦ ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ। ਅਮਰਦਾਸ ਗੁਰ ਹਿਰਦੈ ਧਿਆਉ, ਗੁਰ ਹਿਰਦੈ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸਕ, ਬਿਗਨਨ ਕੇ ਨਾਸਕ। ਸ੍ਰੀ ਹਰਿ ਗੋਬਿੰਦ ਸ਼ੁਭ ਸੁਮਤ ਪਰਕਾਸ਼ਕ। ਸ੍ਰੀ ਹਰਿ ਰਾਏ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਵੋ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਸਤਿਗੁਰ ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬੇਸਾਲਾ। ਧਰੋ ਤਰਾਪਾ ਪੁੰਨ ਪੁੰਨ ਸੀਸਾ, ਵਾਹਿਗੁਰੂ ਪੁੰਨ ਪੁੰਨ ਸੀਸਾ। ਬੰਦੋ ਬਾਰ ਬਾਰ ਜਗਦੀਸਾ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਨ ਸੋਇ। ਸ੍ਰੀ ਨਾਨਕ ਪਰਸੋਤਮੰ ਪਰਮ ਪਰਾਵਰ ਨਾਥ। ਯੁਗਲ ਚਰਨ ਮਮ ਬੰਦਨਾ, ਧਰ ਪਰ ਧਰ ਕਰ ਬਾਤ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਬੈਰਾਗ। ਗੁਰੂ ਗ੍ਰੰਥ ਸਾਹਿਬ ਉਦਦ ਬੰਦੋ ਕਰ ਅਨੁਰਾਗ। ਜਜਨ ਭਜਨ ਮਮ ਖਾਲਸਾ, ਖਾਲਸਾ ਪੂਜ ਬਿਜੋਗ। ਦਾਸ ਗੋਬਿੰਦ ਫਤਿਹ ਖਾਲਸਾ, ਦਰਸ ਪਰਸ ਮਿਟ ਹੈ ਸੋਗ। ਆਤਮ ਰਸ ਜਿਹ ਜਾਣਈ, ਸੋ ਹੈ ਖਾਲਸ ਦੇਵ। ਬ੍ਰਹਮੈ ਮੋਹ ਤਾਸ ਮੈਂ ਰੰਚਕ ਨਾਹਿਨ ਭੇਵ। ਮੂਕ ਉਚਰੈ ਸ਼ਾਸਤਰ ਖਟ ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਨੈ ਜਿਉ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਝ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਹਾਰੀ, ਜੀ ਆਪ ਲੇਹੋ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਹਾਰੀ, ਜੀ ਆਪ ਲੇਹੋ ਤੁਮ ਕਥਾ ਸੁਧਾਰੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਹਿ ਬਾਲਾ ਸੁਨ ਗੁਰ ਦੁਖ ਕਦਨੰ, ਦਾਸ ਪਠਾਇਓ ਤਬ ਮੁਝ ਸਦਨੰ। ਕਹਿ ਬਾਲਾ ਸੁਨ ਗੁਰ ਦੁਖ ਕਦਨੰ, ਦਾਸ ਪਠਾਇਓ ਤਬ ਮੁਝ ਸਦਨੰ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਦਸ ਪਾਤਸ਼ਾਹੀਆਂ ਦੀ ਜਾਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਸਜੇ ਹੋਏ ਪਾਵਨ ਦਰਬਾਰ ਵਿਖੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਦੇ ਇਸ ਪਾਵਨ ਅਸਥਾਨ ਤੇ ਸੰਧਿਆ ਵੇਲੇ ਦੇ ਦੀਵਾਨਾਂ ਅੰਦਰ ਜੁੜ ਬੈਠੇ ਗੁਰੂ ਪਿਆਰੇ ਖਾਲਸਾ ਜੀਓ, ਅਤਿਅੰਤ ਵੱਡੇ ਭਾਗ ਆਪ ਪਿਆਰਿਆਂ ਦੇ। ਸੋ ਮਿਲੇ ਹੋਏ ਮਨੁੱਖਾ ਜੀਵਨ ਨੂੰ ਆਪ ਸਰਬੱਤ ਮਾਈ ਭਾਈ ਗੁਰੂ ਕੀਆਂ ਸੰਗਤਾਂ ਸਫਲ ਬਣਾਉਣ ਵਾਸਤੇ ਗੁਰੂ ਦੇ ਦਰਬਾਰ ਦੀਆਂ ਜਿੱਥੇ ਹਾਜ਼ਰੀਆਂ ਭਰ ਰਹੇ ਹੋ, ਗੁਰੂ ਪਿਆਰਿਆਂ ਤੋਂ ਆਪ ਜੀਆਂ ਨੇ ਸਤਿਗੁਰਾਂ ਦੀ ਪਵਿੱਤਰ ਬਾਣੀ ਦੇ ਕੀਰਤਨ ਸਰਵਣ ਕੀਤੇ ਹਨ। ਸਮਾਂ ਹੋਇਆ ਹੈ ਇਤਿਹਾਸ ਦੇ ਵਿਚਾਰ ਦਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਇਤਿਹਾਸ ਆਪ ਜੀ ਸੰਧਿਆ ਵੇਲੇ ਦੇ ਦੀਵਾਨਾਂ ਅੰਦਰ ਸਾਹਿਬਾਂ ਦੇ ਇਸ ਪਾਵਨ ਸਥਾਨ ਤੇ ਜੁੜ ਕਰਕੇ ਸਰਵਣ ਕਰ ਰਹੇ। ਪਿਛਲੇ ਪ੍ਰਕਰਨ ਅੰਦਰ ਆਪ ਜੀਆਂ ਨੇ ਸਰਵਣ ਕੀਤਾ ਹੈ ਕਿ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਆਨੰਦ ਦੇ ਵਿੱਚ, ਮੌਜ ਦੇ ਵਿੱਚ ਜਦੋਂ ਪਾਤਸ਼ਾਹ ਵਿਚਰ ਰਹੇ, ਇੱਕ ਦਿਨ ਦਾ ਬਚਨ ਹੈ, ਪਿਤਾ ਜੀਆਂ ਨੇ ਕੋਲ ਬਿਠਾਇਆ ਤੇ ਕੋਲ ਬਿਠਾ ਕਰਕੇ ਸਮਝਾਉਣਾ ਕੀਤਾ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪਿਤਾ ਜੀ ਕਹਿੰਦੇ ਕਿ ਨਾਨਕ ਪੁੱਤਰ, ਤੂੰ ਇੱਕੋ ਇੱਕ ਸਾਡਾ ਪੁੱਤਰ, ਹੋਰ ਤੇ ਹੈ ਵੀ ਨਹੀਂ, ਤੇ ਜੇ ਤੁਸੀਂ ਕਾਰੋਬਾਰ ਨਾ ਕਰੋਗੇ, ਘਰ ਗ੍ਰਸਤੀ ਨਾ ਸੰਭਾਲੋਗੇ, ਕਾਰ ਵਿਹਾਰ ਵਣਜ ਵਪਾਰ ਅੱਜ ਨਾ ਕਰੋਗੇ ਤੇ ਕਿਵੇਂ ਚੱਲੇਗਾ ਸੰਸਾਰ ਦਾ ਇਹ ਸਾਰੀ ਖੇਡ? ਕੱਲ ਨੂੰ ਕਿਵੇਂ ਆਪਣਾ ਪਰਿਵਾਰ ਗ੍ਰਸਤ ਜੀਵਨ ਜਿਹੜਾ ਹੈ ਉਹ ਕਿਵੇਂ ਚਲਾਓਗੇ? ਉਸ ਵੇਲੇ ਪਿਤਾ ਜੀਆਂ ਨੇ ਥੋੜੇ ਸਖਤ ਵੀ ਬਚਨ ਕਹੇ, ਝਿੜਕਿਆ ਵੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੂੰ, ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਅਡੋਲ ਨੀਵੀਂ ਪਾ ਪਿਤਾ ਦੇ ਉਹਨਾਂ ਬਚਨਾਂ ਨੂੰ ਸੁਣਦੇ ਰਹੇ। ਜਦੋਂ ਦੋ ਘੜੀਆਂ ਇਸ ਤਰ੍ਹਾਂ ਬੈਠਿਆਂ ਨੂੰ ਪਿਤਾ ਜੀ ਨੂੰ ਤੇ ਸਤਿਗੁਰਾਂ ਨੂੰ ਬਤੀਤ ਹੋ ਗਿਆ, ਫਿਰ ਮਹਾਰਾਜ ਕਹਿੰਦੇ, ਪਿਤਾ ਜੀ ਜੋ ਪਿੱਛੇ ਹੋ ਗਈ ਹੈ ਉਹਨੂੰ ਹੁਣ ਆਪਾਂ ਨਾ ਚਿਤਾਰੀਏ, ਤੇ ਤੁਸੀਂ ਕਿਰਪਾ ਕਰੋ ਜਿਵੇਂ ਤੁਸੀਂ ਆਖੋਗੇ ਉਵੇਂ ਹੀ ਹੁਣ ਮੈਂ ਕਰਾਂਗਾ। ਤੇ ਪਿਤਾ ਜੀਆਂ ਨੇ ਫਿਰ ਸਮਝਾਉਣਾ ਕੀਤਾ, ਇਸ ਤਰ੍ਹਾਂ ਕਰੋ, ਤੁਹਾਨੂੰ ਮੈਂ ਪੈਸੇ ਦਿੰਨਾ ਵੀਹ ਰੁਪਈਏ, ਉਹ ਲਿਜਾ ਕਰਕੇ ਕੋਈ ਖਰਾ ਸੌਦਾ ਕਰਕੇ ਆਓ। ਤੇ ਭਾਈ ਬਾਲੇ ਨੂੰ ਉਸ ਵੇਲੇ ਫਿਰ ਬੁਲਾਇਆ ਗਿਆ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ ਭੇਜਣ ਵਾਸਤੇ। ਭਾਈ ਬਾਲਾ ਗੁਰੂ ਅੰਗਦ ਸਾਹਿਬ ਮਹਾਰਾਜ ਜੀਆਂ ਨੂੰ ਇਹ ਪਾਵਨ ਇਤਿਹਾਸ ਸੁਣਾ ਰਿਹਾ ਹੈ। ਆਓ ਆਪਾਂ ਵੀ ਸਰਵਣ ਕਰੀਏ, ਚਿੱਤ ਬਿਰਤੀਆਂ ਨੂੰ ਇਕਾਗਰ ਕਰੋ, ਸਾਹਿਬਾਂ ਦੇ ਚਰਨਾਂ ਦਾ ਧਿਆਨ ਧਰੋ, ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਹਿ ਬਾਲਾ ਸੁਨ ਗੁਰ ਦੁਖ ਕਦਨੰ।
ਭਾਈ ਸਾਹਿਬ ਭਾਈ ਬਾਲਾ ਜੀ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਕਹਿੰਦੇ ਕਿ ਹੇ ਸਤਿਗੁਰੂ ਜੀ ਬੇਨਤੀ ਸੁਣੋ।
ਦਾਸ ਪਠਾਇਓ ਤਬ ਮੁਝ ਸਦਨੰ।
ਤੇ ਭਾਈ ਬਾਲਿਆ ਕਹਿੰਦਾ ਕਿ ਮੇਰੇ ਘਰ ਉਸ ਵੇਲੇ ਇੱਕ ਦਾਸ ਭੇਜਣਾ ਕੀਤਾ ਹੈ ਪਿਤਾ ਜੀਆਂ ਨੇ।
ਗਇਓ ਸੰਗ ਮੈਂ ਤਿਹ ਅਸਥਾਨੰ।
ਤੇ ਕਹਿਣ ਲੱਗੇ ਬਈ ਉਸ ਵੇਲੇ ਜਿਹੜਾ ਉਹ ਦਾਸ ਆਇਆ ਸੀ ਮੈਨੂੰ ਬੁਲਾਉਣ ਵਾਸਤੇ ਨੌਕਰ ਘੱਲਿਆ, ਉਹਦੇ ਨਾਲ ਮੈਂ ਮਹਾਰਾਜ ਜੀਆਂ ਦੇ ਘਰ ਗਿਆ,
ਜਿਹ ਕਾਲੂ ਨਾਨਕ ਗਤ ਦਾਨੰ।
ਜਿੱਥੇ ਬਾਬਾ ਬੈਤਾ ਕਾਲੂ ਜੀ ਤੇ ਮੁਕਤੀ ਦਾਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਇਕੱਠੇ ਹੀ ਬੈਠੇ ਸਨ।
ਮੁਝ ਕੋ ਸਾਦਰ ਨਿਕਟ ਬਿਠਾਇੰ।
ਉਸ ਵੇਲੇ ਮੈਨੂੰ ਬੜੇ ਆਦਰ ਸਹਿਤ ਪਿਤਾ ਜੀਆਂ ਨੇ ਕੋਲ ਬਿਠਾਇਆ।
ਹੇਤ ਪੇਜਨ ਕੇ ਬਚਨ ਅਲਾਇੰ।
ਤੇ ਸਾਨੂੰ ਆ ਖਰਾ ਸੌਦਾ ਕਰਨ ਵਾਸਤੇ, ਭੇਜਣ ਵਾਸਤੇ ਪਿਤਾ ਜੀਆਂ ਨੇ ਫਿਰ ਇਸ ਤਰ੍ਹਾਂ ਆਖਣਾ ਕੀਤਾ ਮੈਨੂੰ।
ਸੁਨ ਬਾਲੇ ਤੂੰ ਹੈ ਮਤਵਾਨੰ।
ਭਾਈ ਬਾਲੇ ਨੂੰ ਪਿਤਾ ਜੀ ਕਹਿ ਰਹੇ, ਬਾਲਿਆ ਤੂੰ ਸਮਝਦਾਰ ਹੈ, ਸਿਆਣਾ ਹੈ,
ਕੀਜੈ ਨਾਨਕ ਸੰਗ ਪਇਆਨੰ।
ਤੁਸੀਂ ਗੁਰੂ ਨਾਨਕ ਸਾਹਿਬ ਦੇ ਨਾਲ ਜਾਓ।
ਅਸ ਕਹਿ ਬੀਸ ਰਜਤ ਪਣ ਦੀਨੇ।
ਉਸ ਵੇਲੇ ਪਿਤਾ ਜੀਆਂ ਨੇ ਇਹ ਗੱਲ ਆਖ ਕੇ ਕਿ ਤੂੰ ਸਮਝਦਾਰ ਹੈ, ਸਿਆਣਾ ਹੈ, ਤੇ ਮਹਾਰਾਜ ਤੋਂ ਵੱਡੀ ਉਮਰ ਹੈ ਭਾਈ ਬਾਲਾ ਸਾਹਿਬ ਜੀ ਦੀ। ਤੇ ਉਸ ਵੇਲੇ ਪਿਤਾ ਜੀਆਂ ਨੇ ਕਹਿੰਦੇ ਇਸ ਤਰ੍ਹਾਂ ਕਹਿ ਕੇ ਵੀਹ ਰੁਪਈਏ ਕੱਢੇ ਹਨ।
ਭਲ ਬਿਧ ਸੋ ਮੁਝ ਸੌਂਪਨ ਕੀਨੇ।
ਭਲੀ ਵਿਧੀ ਨਾਲ ਉਹ ਵੀਹ ਰੁਪਈਏ ਆਪਣੇ ਖੀਸੇ ਵਿੱਚੋਂ ਕੱਢੇ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਨਹੀਂ ਫੜਾਏ। ਉਹ ਭਾਈ ਬਾਲਾ ਕਹਿੰਦਾ ਮੈਨੂੰ ਫੜਾਏ ਤੇ ਆਖਿਆ ਹੈ,
ਪਾ ਤਿਆਰ ਮੈਂ ਮਾਨ ਨਿਬੇਸਾ।
ਤੇ ਕਹਿਣ ਲੱਗੇ ਬਈ ਆ ਤੁਸੀਂ ਪੈਸੇ ਫੜ, ਆਪਣੇ ਕੋਲ ਸਾਂਭ ਕੇ ਰੱਖ ਲੈ। ਤੇ ਭਾਈ ਬਾਲੇ ਨੂੰ ਨਾਲ ਤਿਆਰ ਕੀਤਾ। ਭਾਈ ਬਾਲਾ ਕਹਿੰਦਾ ਮੈਂ ਤਿਆਰ ਹੋ ਗਿਆ ਨਾਲ ਚੱਲਣ ਵਾਸਤੇ।
ਚਲੇ ਮੁਕੰਦ ਜੇ ਕਟਤ ਕਲੇਸ਼ਾ।
ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਚੱਲ ਪਏ, ਨਾਲ ਭਾਈ ਬਾਲਾ ਹੈ, ਜਿਹੜੇ ਮੁਕਤੀ ਦਾਤੇ ਦੁੱਖਾਂ ਦਾ ਨਾਸ਼ ਕਰਨ ਵਾਲੇ ਗੁਰੂ ਨਾਨਕ ਸਾਹਿਬ ਜੀ।
ਚਾਰ ਪਟੰਬਰ ਕੀ ਇਕ ਲਾਈ।
ਹਾਂ, ਕਹਿੰਦੇ ਚਾਰ ਪਟੰਬਰ ਕੀ ਇੱਕ ਲਾਈ, ਇੱਕ ਬੜੀ ਸੋਹਣੀ ਇੱਕ ਤੁਲਾਈ ਬਸਤਰ ਜਿਹੜਾ ਬਹਿਣ ਵਾਸਤੇ ਮਾਨੋ ਕਿ ਰਸਤੇ ਦੇ ਵਿੱਚ ਕਿਤੇ ਰੁਕਣਾ, ਆਰਾਮ ਕਰਨਾ, ਉਹ ਮੈਂ ਕਹਿੰਦੇ ਮੋਢੇ ਉੱਤੇ ਰੱਖ ਲਿਆ। ਭਾਈ ਬਾਲਾ ਦੱਸ ਰਿਹਾ,
ਸੋ ਲੀਨੀ ਮੈਂ ਕੰਧ ਉਚਾਈ।
ਉਹ ਮੈਂ ਆਪਣੇ ਕੰਧੇ ਉੱਤੇ ਚੁੱਕ ਲਈ।
ਵਹਿਰ ਨਗਰ ਤੇ ਕੇਤਿਕ ਦੂਰੀ।
ਜਦੋਂ ਨਗਰ ਤੋਂ ਬਾਹਰ ਨਿਕਲੇ, ਤਲਵੰਡੀ ਤੋਂ ਜਦੋਂ ਬਾਹਰ ਨਿਕਲੇ ਤੇ ਕਹਿੰਦੇ ਕੁਛ ਕੁ ਦੂਰੀ ਤੱਕ
ਕਾਲੂ ਦੇ ਤਹ ਸਿਖਵਨ ਪੂਰੀ।
ਬਾਬਾ ਮਹਿਤਾ ਕਾਲੂ ਜੀ ਨਾਲ ਨਾਲ ਗਏ ਤੇ ਜਾਂਦੇ ਹੋਏ ਸਾਰੀ ਸਿੱਖਿਆ ਸਮਝਾਉਂਦੇ ਗਏ
ਬਹੁਰ ਹਟਿਓ ਕਰ ਮੋਹ ਕਨੇਰਾ।
ਤੇ ਬੜਾ ਪ੍ਰੇਮ ਕਰ, ਬੜਾ ਮੋਹ ਕਰਕੇ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੂੰ ਸਮਝਾ ਕਰਕੇ ਕਿ ਪੁੱਤਰਾ, ਜੇ ਅੱਜ ਤੂੰ ਸੋਹਣਾ ਖੱਟ ਕਮਾ ਕੇ ਕੋਈ ਮੁਨਾਫਾ ਸੋਹਣਾ ਲਿਆਵੇਂਗਾ ਤੇ ਮਾਇਆ ਮੈਂ ਹੋਰ ਦੇ ਦਿਆਂਗਾ, ਤੇ ਵੱਡਾ ਵਣਜ ਵਪਾਰ ਕਰਿਆ ਜੇ, ਕਿਸੇ ਚੀਜ਼ ਦੀ ਥੋੜ ਹੀ ਨਹੀਂ ਰਹਿਣੀ। ਸਮਝਾ ਕੇ, ਪ੍ਰੇਮ ਕਰਕੇ, ਮੋਹ ਕਰਕੇ ਹੁਣ ਪਿਤਾ ਜੀ ਵਾਪਸ ਮੁੜ ਆਏ।
ਬਾਰ ਪਾਛਲ ਦਿਸ ਹੇਰਾ।
ਪਰ ਮੁੜਦੇ ਤੇ ਆਉਂਦੇ ਨੇ। ਮਹਾਰਾਜ ਤੇ ਭਾਈ ਬਾਲਾ ਜੀ ਹੁਣ ਚਲੇ ਗਏ ਵਪਾਰ ਕਰਨ, ਖਰਾ ਸੌਦਾ ਕਰਨ। ਭਾਈ ਪਿਤਾ ਜੀ ਜਿਹੜੇ ਇਹ ਵਾਪਸ ਤੇ ਮੁੜੇ, ਪਰ ਕਹਿੰਦੇ ਜਾਂਦੇ ਹੋਏ ਭਾਈ ਬਾਲਾ ਕੀ ਨਾ ਵਾਪਸ ਵੇਖਦੇ ਜਾਂਦੇ ਸੀ ਵਾਰ-ਵਾਰ ਮੁੜ ਕੇ।
ਮੰਦ ਮੰਦ ਪਗ ਧਰ ਗੁਣ ਮੰਦਰ।
ਗੁਣਾਂ ਦਾ ਘਰ ਗੁਰੂ ਨਾਨਕ ਸਾਹਿਬ ਸੱਚਾ ਪਾਤਸ਼ਾਹ ਬੜੀ ਧੀਮੀ ਜੀ ਚਾਲ ਦੇ ਨਾਲ ਕਹਿੰਦੇ ਆਪਣੇ ਸੋਹਣੇ ਸੋਹਣੇ ਕਦਮ ਜ਼ਮੀਨ ਦੇ ਉੱਤੇ ਰੱਖਦਿਆਂ ਹੋਇਆਂ
ਚਲਤ ਪੰਥ ਭਾਖਤ ਬਚ ਸੁੰਦਰ।
ਕਹਿੰਦੇ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਮੇਰੇ ਨਾਲ ਬਚਨ ਵਿਲਾਸ ਕਰਦਿਆਂ ਹੋਏ, ਗੱਲਾਂ ਬਾਤਾਂ ਕਰਦਿਆਂ ਹੋਇਆਂ ਮਹਾਰਾਜ ਜਾ ਰਹੇ ਨੇ।
ਭਗਤ ਵਿਰਾਗ ਗਿਆਨ ਗੁਣ ਸਾਨੀ।
ਹਾਂ, ਭਗਤੀ, ਵੈਰਾਗ ਤੇ ਗਿਆਨ ਤੇ ਗੁਣਾਂ ਦੇ ਨਾਲ ਮਿਲੀ ਹੋਈ ਜਿਹੜੀ ਮਹਾਰਾਜ ਦੀ ਪਵਿੱਤਰ ਬਾਣੀ ਹੈ।
ਮੁਝ ਉਪਦੇਸ਼ਨ ਕਹਿਤ ਕਹਾਣੀ।
ਮੈਨੂੰ ਉਪਦੇਸ਼ ਦੇ ਗਏ ਮਹਾਰਾਜ, ਮੇਰੇ ਨਾਲ ਬਚਨ ਵਿਲਾਸ ਕਰਦੇ ਗਏ। ਰਸਤੇ ਵਿੱਚ ਅਸੀਂ ਕਥਾ ਕਹਾਣੀਆਂ ਕਰਦੇ ਜਾ ਰਹੇ ਸੀ।
ਗ੍ਰਾਮ ਨਗਰ ਮਾਰਗ ਮਹਿ ਜੇਤੇ।
ਚਲਦਿਆਂ ਚਲਦਿਆਂ ਰਸਤੇ ਦੇ ਵਿੱਚ ਜਿੰਨੇ ਕੋਈ ਨਗਰ ਆਏ, ਗ੍ਰਾਮ ਆਏ, ਕੁਝ ਰਸਤਾ ਵਿਖੜਾ ਆਇਆ, ਅਸੀਂ ਲੰਘਦੇ ਗਏ।
ਸਹਿਜ ਸਹਿਜ ਉਲੰਘੇ ਸਭ ਤੇਤੇ।
ਸਾਰੇ ਜਦੋਂ ਅਸੀਂ ਸਹਿਜੇ ਸਹਿਜੇ ਸਫ਼ਰ ਕੱਟਦੇ ਗਏ
ਚਲਤ ਚਲਤ ਆਇਓ ਇਕ ਕਾਨਨ।
ਤੇ ਕਹਿਣ ਲੱਗੇ ਭਾਈ ਸਾਹਿਬ, ਭਾਈ ਬਾਲਾ ਜੀ ਕਹਿੰਦੇ ਕਿ ਚਲਦਿਆਂ ਚਲਦਿਆਂ ਭਾਈ ਰਸਤੇ ਵਿੱਚ ਇੱਕ ਜੰਗਲ ਆ ਗਿਆ।
ਤਾਹੇ ਬਿਲੋਕਤ ਸ਼੍ਰੀ ਕਮਲਾਨਨ।
ਉੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਉਸ ਜੰਗਲ ਨੂੰ ਵੇਖਦੇ ਨੇ। ਉਹ ਜੰਗਲ ਨੂੰ ਵੇਖ ਕਰਕੇ
ਸੁੰਦਰ ਆਸ਼ਰਮ ਏਕ ਨਿਹਾਰੀ।
ਉਹ ਜੰਗਲ ਦੇ ਵਿੱਚ ਐਸਾ ਕੀ ਹੈ ਜਿਹੜਾ ਉਹ ਜੰਗਲ ਆਇਆ, ਲੰਘਦਿਆਂ ਹੋਇਆਂ ਰਸਤੇ ਵਿੱਚ ਮਹਾਰਾਜ ਰੁਕ ਗਏ ਤੇ ਰੁਕ ਕੇ ਆਪਣੇ ਸੋਹਣੇ ਨੇਤਰਾਂ ਦੇ ਨਾਲ ਉਸ ਜੰਗਲ ਦੇ ਵਿੱਚ ਬਣਾ ਹੋਇਆ ਇੱਕ ਆਸ਼ਰਮ ਹੈ ਜਿਹਨੂੰ ਵੇਖਣ ਲੱਗ ਗਏ,
ਜਹ ਤਪੀਸ਼ ਤਪ ਤਾਪਹਿ ਭਾਰੀ।
ਜਿੱਥੇ ਭਾਈ ਇੱਕ ਮਹਾਨ ਗੁਰੂ ਕੇ ਪਿਆਰੇ ਮਹਾਂਪੁਰਖ ਤਪੱਸਿਆ ਕਰ ਰਹੇ, ਜਿੱਥੇ ਬੈਠੇ ਉਹ ਪਰਮੇਸ਼ਰ ਨੂੰ ਯਾਦ ਕਰ ਰਹੇ, ਆਰਾਧ ਰਹੇ ਨੇ।
ਕਿਹ ਆਸਨ ਕੀय ਊਰਧ ਬਾਹੂ।
ਹਾਂ ਭਾਈ, ਇਹ ਤਪੱਸਿਆ ਪਹਿਲਾਂ ਪੁਰਾਤਨ ਜਿਹੜੇ ਯੁੱਗ ਬੀਤ ਗਏ ਉਹਨਾਂ ਦੇ ਵਿੱਚ ਹੋਇਆ ਕਰਦੀ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਦੋਂ ਵੇਖਿਆ ਹੈ ਤੇ ਇਹ ਸੰਤ ਨੇ, ਸਾਧੂ ਨੇ, ਪਰਮੇਸ਼ਰ ਦੇ ਪਿਆਰੇ ਜਿਹੜੇ ਉਸ ਪਰਮਾਤਮਾ ਦੇ ਵਿੱਚ ਲੀਨ ਨੇ, ਤੇ ਕਹਿੰਦੇ ਕੋਈ ਐਸਾ ਹੈ ਮਹਾਨ ਪਰਮੇਸ਼ਰ ਦਾ ਪਿਆਰਾ ਜਿਹਨੇ ਆਪਣੀਆਂ ਬਾਹਾਂ ਉੱਤੇ ਨੂੰ ਕਰਕੇ ਖੜਾ ਹੋਇਆ, ਬਾਹਾਂ ਉੱਤੇ ਕੀਤੀਆਂ ਹੋਈਆਂ ਨੇ, ਤਪ ਕਰ ਰਿਹਾ ਹੈ।
ਬਿਟਪਨ ਲਟਕਤ ਕੋ ਉਲਟਾਹੂ।
ਤੇ ਕੋਈ ਐਸਾ ਵੀ ਹੈ ਉੱਥੇ ਜਿਹੜਾ ਦਰਖਤ ਦੇ ਨਾਲ ਪੁੱਠਾ ਲਮਕਿਆ ਹੋਇਆ ਤੇ ਤਪ ਕਰ ਰਿਹਾ ਹੈ।
ਏਕ ਚਰਨ ਪਰ ਕੋ ਇਕ ਠਾਢੇ।
ਤੇ ਕੋਈ ਐਸਾ ਵੀ ਹੈ ਉੱਥੇ ਪਰਮੇਸ਼ਰ ਦਾ ਪਿਆਰਾ ਜਿਹੜਾ ਇੱਕ ਪੈਰ ਦੇ ਉੱਤੇ ਖੜ ਕੇ ਉਸ ਰੱਬ ਨੂੰ ਅਰਾਧ ਰਿਹਾ ਹੈ।
ਸੁਖ ਪਰਲੋਕ ਜਿਨਹਿ ਰੁਚ ਬਾਢੇ।
ਕਹਿੰਦੇ ਵੱਡੇ ਸੁਖ ਪਰਲੋਕ ਦੇ ਜਿਨ੍ਹਾਂ ਨੂੰ ਵੱਡੀ ਰੁਚੀ, ਵੱਡਾ ਪ੍ਰੇਮ ਲੱਗਾ ਹੋਇਆ ਹੈ, ਉਹ ਇਸ ਸੰਸਾਰ ਦੇ ਵਿੱਚ ਵੱਡਾ ਤਪ ਕਰਕੇ ਤੇ ਉਸ ਪਦਵੀ ਨੂੰ ਪਾਣਾ ਚਾਹੁੰਦੇ ਨੇ, ਤਪੱਸਿਆ ਕਰ ਰਹੇ ਨੇ।
ਕਾਹੂ ਸਿਧਾਸਨ ਕੋ ਪਦਮਾਸਨ।
ਕੋਈ ਐਸਾ ਹੈ ਜਿਹੜਾ ਸਿਧਾਸਨ ਕਰਕੇ ਬੈਠਾ ਹੈ। ਜਿਹੜੇ ਸਾਧੂ ਹੋਇਆ ਕਰਦੇ ਨੇ ਨਾ, ਉਹਨਾਂ ਦੇ ਅਲੱਗ-ਅਲੱਗ ਕਹਿ ਲਓ ਕਿ ਤਪੱਸਿਆ ਕਰਨ ਦੇ ਵੱਖੋ ਵੱਖਰੇ ਤਰੀਕੇ ਹੋਇਆ ਕਰਦੇ। ਪਦਮਾਸਨ ਕਰਕੇ, ਸਿਧਾਸਨ ਕਰਕੇ, ਜਲ ਧਾਰਾ ਕਰਕੇ, ਪੁੱਠਾ ਲਮਕ ਕੇ, ਖੂਹ ਦੇ ਵਿੱਚ ਪੁੱਠਾ ਲਮਕ ਜਾਣਾ ਤੇ ਕੰਡਿਆਂ ਦੇ ਵਿੱਚ ਬਹਿਣਾ, ਧੂਣੀਆਂ ਤਾ ਕੇ ਬਹਿਣਾ, ਵੱਖਰੋ ਵੱਖੋ ਵੱਖਰਾ ਵਿਸ਼ਾ ਹੈ। ਤੇ ਸੌਖਾ ਮਾਰਗ ਹੈ ਜਿਹੜਾ ਸਾਨੂੰ ਮਹਾਰਾਜ ਨੇ ਦਿੱਤਾ ਹੈ। ਗ੍ਰਹਿਸਤ ਧਰਮ ਦੇ ਵਿੱਚ ਰਹੋ, ਦੋਵੇਂ ਵੇਲੇ ਰੱਬ ਦਾ ਨਾਮ ਜਪੋ, ਗੁਰੂ ਗੁਰੂ ਕਹੋ ਤੇ ਆਪਣੇ ਧਰਮ ਦੇ ਵਿੱਚ ਪਰਪੱਕ ਰਹੋ ਤੇ ਪਾਰ ਉਤਾਰਾ ਹੁੰਦਾ। ਹੁਣ ਇਹ ਜਿਹੜੇ ਰੱਬ ਦੇ ਪਿਆਰੇ ਜਿਨ੍ਹਾਂ ਦੇ ਮਹਾਰਾਜ ਨੇ ਦਰਸ਼ਨ ਕੀਤੇ, ਕਈ ਸੱਜਣ ਐਸਾ ਵੀ ਸ਼ੰਕਾ ਪਾਉਂਦੇ ਨੇ ਕਿ ਉਹ ਕੀ ਕਹਿੰਦੇ। ਹੁਣ ਉਹ ਇੱਕ ਸੰਤ ਹੈ, ਉਹ ਇਹ ਗੱਲ ਕਹਿੰਦਾ ਜੀ ਤੁਹਾਡਾ ਬਾਬਾ ਗੁਰੂ ਨਾਨਕ ਸਾਹਿਬ ਸਾਧੂਆਂ ਨੂੰ ਵੀਹ ਰੁਪਏ ਦਾ ਪ੍ਰਸ਼ਾਦੇ ਛਕਾਏ ਆ। ਤੇ ਬੇਨਤੀ ਕਰਾਂ, ਸਾਧ ਜਿਹੜਾ ਰੱਬ ਦੇ ਨਾਲ ਜਿਹਦੀ ਸਾਂਝ ਹੋ ਗਈ ਉਹ ਕਿਸੇ ਧਰਮ ਜਾਂ ਕਿਸੇ ਮਜ਼ਹਬ, ਕਿਸੇ ਫਿਰਕੇ ਦਾ ਨਹੀਂ ਹੋਇਆ ਕਰਦਾ। ਜਿਹੜਾ ਪਰਮਾਤਮਾ ਦੇ ਨਾਲ ਜਿਹਦੀ ਸਿੱਧੀ ਹੋ ਗਈ ਉਹਦਾ ਕੋਈ ਧਰਮ ਨਹੀਂ, ਕੋਈ ਜਾਤ ਨਹੀਂ, ਕੋਈ ਮਜ਼ਹਬ ਨਹੀਂ। ਤੇ ਹੁਣ ਇੱਥੇ ਮਹਾਰਾਜ ਨੇ ਜਦੋਂ ਵੇਖਿਆ ਹੈ ਕਿ ਇਹਦੇ ਤੋਂ ਵੱਡਾ ਖਰਾ ਤੇ ਸੌਦਾ ਕੋਈ ਹੋ ਹੀ ਨਹੀਂ ਸਕਦਾ, ਇਤਿਹਾਸ ਤੇ ਤੁਸੀਂ ਸੁਣਿਆ ਹੀ ਹੋਇਆ। ਤੇ ਜਦੋਂ ਮਹਾਰਾਜ ਵੇਖਿਆ ਹੈ ਐਸੇ ਐਸੇ ਆਸਣ ਕਰ ਬੈਠੇ ਸੰਤਾਂ ਸਾਧੂਆਂ ਨੂੰ,
ਬਾਰ ਪਾਨ ਕੋ ਰਹਿਤ ਬਿਨਾਸਨ।
ਬਾਰ ਪਾਨ ਕੋ ਰਹਿਤ ਬਿਨਾਸਨ, ਕਹਿੰਦੇ ਕੋਈ ਐਸਾ ਹੈ ਕਿ ਜਿਹੜਾ ਪਾਣੀ ਦੇ ਵਿੱਚ ਬੈਠਾ, ਜਿਹਨੇ ਪਾਣੀ ਦੇ ਵਿੱਚ ਆਸਣ ਲਾਇਆ ਹੋਇਆ ਹੈ,
ਸਵੇਤ ਰੰਗ ਲਾਗੀ ਭਸਮੰਗਾ।
ਕਿਸੇ ਨੇ ਭਸਮ ਲਾਈ ਹੋਈ ਹੈ, ਸੁਆਹ ਰਾਖ ਮਲੀ ਹੋਈ ਹੈ ਪਿੰਡੇ ਉੱਤੇ।
ਜਟਾ ਸੀਸ ਜਿਨ ਧੂਸਰ ਰੰਗਾ।
ਕਈਆਂ ਦੇ ਐਡੇ ਐਡੇ ਵੱਡੀਆਂ ਜਟਾਵਾਂ ਨੇ, ਧੂਸਰ ਰੰਗਾ, ਕਹਿੰਦੇ ਵੀ ਜਿਵੇਂ ਮਿੱਟੀ ਦਾ ਰੰਗ ਹੁੰਦਾ ਹੈ, ਐਸੇ ਰੰਗ ਦੀਆਂ ਜਟਾਵਾਂ ਨੇ।
ਕਿਨ ਬਲ ਕਲ ਲਿਏ ਕੋ ਅੰਗ ਨੰਗਾ।
ਕਿਨ ਬਲ ਕਲ ਲੀਏ ਕੋ ਅੰਗ ਨੰਗਾ, ਕੋਈ ਕਈ ਐਸੇ ਨੇ ਜਿਨ੍ਹਾਂ ਨੇ ਆਪਣਾ ਨੰਗੇਜ ਢੱਕਿਆ ਹੋਇਆ, ਭੋਜ ਪੱਤਰ ਆਦਿ ਦੇ ਨਾਲ, ਤੇ ਕਈ ਨਾਂਗੇ ਹੀ ਹਨ।
ਅਗਨ ਉਸ਼ਨ ਸੋ ਹੋਏ ਉਮੰਗਾ।
ਤੇ ਕਈ ਐਸੇ ਨੇ ਜਿਹੜੇ ਧੂਣੀਆਂ ਤਾ ਕੇ ਉਸ ਅਗਨੀ ਦੇ ਨਾਲ ਪ੍ਰੇਮ ਪਾ ਬੈਠੇ ਨੇ।
ਕੋ ਬੈਠੇ ਜਲ ਕੰਠ ਪ੍ਰਮਾਨਾ।
ਤੇ ਕਈ ਐਸੇ ਨੇ ਜਿਹੜੇ ਜਲ ਦੇ ਵਿੱਚ ਬੈਠੇ ਨੇ, ਆਪਣਾ ਸਾਰਾ ਸਰੀਰ ਉਹਨਾਂ ਦਾ ਡੁੱਬਿਆ ਹੋਇਆ ਗਲੇ ਤੱਕ, ਤੇ ਕੇਵਲ ਮੂੰਹ ਬਾਹਰ ਹੈ ਤੇ ਉਹ ਭਗਤੀ ਕਰ ਰਹੇ ਨੇ।
ਸਿਮਰ ਇਕਾਕੀ ਕੋ ਭਗਵਾਨਾ।
ਇੱਕੋ ਇੱਕ ਉਸ ਪਰਮਾਤਮਾ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰ ਰਹੇ ਭਾਈ ਇਹ ਬੈਠੇ ਸਾਰੇ।
ਕੋ ਠਾਂਡੇ ਦਿਨ ਰੈਨ ਬਿਤਾਵੈ।
ਕਈ ਐਸੇ ਨੇ ਜਿਹੜੇ ਦਿਨ ਵੀ ਤੇ ਰਾਤ ਵੀ ਇੱਕੋ ਹੀ ਥਾਂ ਦੇ ਉੱਤੇ ਖੜਿਆਂ ਖੜਿਆਂ ਸਮਾਂ ਬਤੀਤ ਕਰ ਦਿੰਦੇ।
ਕੋ ਮੋਨੀ ਨਹਿ ਬਚਨ ਅਲਾਵੈ।
ਕਈ ਐਸੇ ਨੇ ਬੋਲਦੇ ਨਹੀਂ, ਮੌਨ ਧਾਰ ਰੱਖਿਆ ਹੈ ਉਹਨਾਂ ਨੇ।
ਕੋ ਨਿਜ ਬ੍ਰਿਤ ਨਿਰੋਧਨ ਕਰਹੀ।
ਹਾਂ, ਕੋ ਨਿਜ ਬ੍ਰਿਤ ਨਿਰੋਧਨ ਕਰਹੀ, ਕਈ ਐਸੇ ਨੇ ਜਿਨ੍ਹਾਂ ਨੇ ਆਪਣੇ ਬਿਰਤੀ ਇਕਾਗਰ ਕਰ ਰੱਖੀ ਹੈ ਪਰਮੇਸ਼ਰ ਨਾਲ।
ਸੁਖ ਜੋ ਸੁਰਗ ਤ੍ਰਿਣ ਸਮ ਪਰ ਹਰਹੀ।
ਜਿਹੜੇ ਸੁੱਖ ਨੇ ਸਵਰਗ ਦੇ ਵੀ, ਉਹਨਾਂ ਨੂੰ ਵੀ ਤ੍ਰਿਣ ਸਮਾਨ ਜਾਣਦੇ ਨੇ, ਸਾਡੇ ਕਿਸੇ ਅਰਥ ਦੇ ਨਹੀਂ ਹੈ।
ਕੋ ਮਿਲ ਕਰ ਹਰ ਕਥਾ ਰਸਾਲਾ।
ਕਈ ਐਸੇ ਨੇ ਜਿਹੜੇ ਉਸ ਪਰਮੇਸ਼ਰ ਦੀ ਬੈਠ ਕਥਾ ਰਸ ਭਰੀ ਗਾ ਰਹੇ, ਉਹਦਾ ਗੁਣਾਂ ਨੂੰ ਗਾ ਰਹੇ ਨੇ,
ਪੜੈ ਸੁਨੈ ਧਰ ਪ੍ਰੇਮ ਬਿਸਾਲਾ।
ਪੜ੍ਹਦੇ ਸੁਣਦੇ ਨੇ, ਬੜੇ ਪ੍ਰੇਮ ਸਹਿਤ ਆਨੰਦ ਲੈ ਰਹੇ।
ਸਭ ਕੋ ਇੱਕ ਮਹੰਤ ਸੋ ਕੈਸਾ।
ਸਾਰਿਆਂ ਦਾ ਨਾ ਇੱਕ ਮਹੰਤ ਹੈ। ਇਹ ਜਿੰਨੇ ਸਾਧੂ ਸੰਤ ਮਹਾਤਮਾ ਬੈਠੇ ਭਗਤੀ ਕਰ ਰਹੇ, ਤਪੱਸਿਆ ਕਰ ਰਹੇ, ਇਹਨਾਂ ਸਾਰਿਆਂ ਦਾ ਇੱਕ ਮਹੰਤ ਹੈ। ਭਾਈ ਸਾਹਿਬ ਭਾਈ ਬਾਲਾ ਜੀ ਕਹਿੰਦੇ ਉਹ ਕੈਸਾ ਹੈ, ਸੁਣੋ।
ਮਨ ਹੋ ਸ਼ਰੀਰ ਧਾਰ ਤਪ ਬੈਸਾ।
ਉਹਨਾਂ ਦਾ ਐਸਾ ਸਰੂਪ ਹੈ ਮਾਨੋ ਕਿ ਜਿਵੇਂ ਕੋਈ ਤਾਪੀ ਸਰੀਰ ਧਾਰ ਬੈਠਾ ਹੋਵੇ।
ਤਰੂ ਤਵਕ ਕੀ ਕਟ ਕੀਨ ਕੁਪੀਨਾ।
ਕਹਿੰਦੇ ਬਈ ਇਹ ਇਹਨਾਂ ਦੇ ਪੇੜ ਲੰਗੋਟ ਬੰਨਿਆ ਹੋਇਆ, ਤੇ ਉਹ ਲੰਗੋਟ ਕਾਹਦਾ ਹੈ? ਦਰਖਤ ਦੀ ਛਿੱਲ ਲਾ ਕੇ ਉਹਦਾ ਬਣਾਇਆ ਹੋਇਆ ਹੈ।
ਮ੍ਰਿਗ ਛਾਲਾ ਪਰ ਆਸਨ ਕੀਨਾ।
ਤੇ ਐਸੇ ਮਹਾਨ ਪਰਮੇਸ਼ਰ ਦੇ ਪਿਆਰੇ ਮ੍ਰਿਗਸ਼ਾਲਾ ਥੱਲੇ ਵਿਛਾਈ ਹੋਈ ਹੈ, ਉਹਦੇ ਉੱਤੇ ਮਹੰਤ ਜੀ ਬੈਠੇ ਨੇ।
ਭਾਰੀ ਜਟਾ ਮੁਕਟ ਤੇ
ਤੇ ਏਡੀਆਂ ਭਾਰੀ ਜਟਾਵਾਂ ਨੇ ਸੀਸ ਦੇ ਉੱਤੇ, ਮਾਨੋ ਕਿ ਜਿਵੇਂ ਸਿਰ ਤੇ ਮੁਕਟ ਪਾਇਆ ਹੋਵੇ।
ਬੈਠਿਓ ਹਿਰਦੈ ਭਜਤ ਜਗਦੀਸ਼ਾ।
ਬੈਠਾ ਹੋਇਆ ਉਸ ਜਗਤ ਦੇ ਈਸ਼ਵਰ ਪਰਮੇਸ਼ਰ ਨੂੰ ਇਹ ਮਹੰਤ ਜੀ ਯਾਦ ਕਰ ਰਹੇ ਨੇ।
ਤਿਨ ਹੈ ਬਿਲੋਕ ਠਾੜ ਹੋਏ ਰਹੇ।
ਇਹਨਾਂ ਨੂੰ ਵੇਖ ਕਰਕੇ ਐਸੇ ਰੱਬ ਰਸੀਲੇ ਬੰਦਿਆਂ ਨੂੰ ਜਿਹੜੇ ਤਪ ਤਾਪ ਰਹੇ, ਮਹਾਰਾਜ ਵੇਖ ਕੇ ਖੜ ਕੇ ਵੇਖ ਰਹੇ ਨੇ।
ਮੁਝ ਸੋ ਅਸ ਬਚ ਕੋਮਲ ਕਹੇ।
ਉਸ ਵੇਲੇ ਪਾਤਸ਼ਾਹ ਨੇ ਬੜੇ ਕੋਮਲ ਜਿਹੇ ਬਚਨ ਭਾਈ ਬਾਲਾ ਆਖਦਾ ਮੈਨੂੰ ਕਹੇ।
ਬਨਜ ਭਲੋ ਹਮ ਇਹ ਠਾ ਪਾਇਓ।
ਭਾਈ ਬਾਲੇ ਨੂੰ ਮਹਾਰਾਜ ਕਹਿੰਦੇ, ਬਾਲਿਆ ਇਸ ਥਾਂ ਦੇ ਉੱਤੇ ਮੈਨੂੰ ਖਰਾ ਸੌਦਾ ਨਜ਼ਰ ਆਇਆ। ਇਸ ਥਾਂ ਦੇ ਉੱਤੇ ਜਿਹੜਾ ਵਧੀਆ ਵਣਜ ਹੈ ਨਾ, ਉਹ ਮੈਨੂੰ ਦਿਸਿਆ ਹੈ।
ਯਾ ਕੋ ਤਜਨੋ ਮਨ ਨਹਿ ਭਾਇਓ।
ਮੇਰਾ ਮਨ ਨਹੀਂ ਕਰਦਾ ਕਿ ਐਸਾ ਸੌਦਾ ਮੈਂ ਛੱਡ ਦੇ। ਇਹ ਐਸਾ ਸੌਦਾ ਹੈ ਜਿਹਦੇ ਵਰਗਾ ਖਰਾ ਸੌਦਾ ਨਹੀਂ ਹੋਣਾ।
ਪਾਏ ਅਮੋਲ ਜੋ ਮਗ ਮਹਿ ਹੀਰਾ।
ਤੇ ਕਹਿੰਦੇ ਵੀ ਹੁਣ ਇਹ ਸਮਝ, ਭਾਈ ਬਾਲੇ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਸਮਝਾ ਰਹੇ ਤੇ ਬੇਨਤੀ ਕਰਾਂ ਵੀ ਰੁਪਈਏ ਵੀ ਤੇ ਲੈਣੇ ਨੇ। ਤੇ ਪਿਤਾ ਜੀ ਨੇ ਭਾਈ ਬਾਲੇ ਨੂੰ ਫੜਾ ਕੇ ਘੱਲੇ ਨੇ ਵੀ ਤੁਸੀਂ ਨਾਲ ਰੱਖਣੇ, ਵੀ ਜੇ ਕਿਤੇ ਉਰਾਂ ਪਰਾਂ ਲਾਵੇ ਤੇ ਰੋਕਣਾ ਵੀ ਹੈ, ਸਮਝਾਇਆ ਹੋਇਆ। ਤੇ ਹੁਣ ਮਹਾਰਾਜ ਕਹਿੰਦੇ, ਬਾਲਿਆ ਜੇਕਰ ਜਾਂਦਿਆਂ ਹੋਇਆਂ ਰਸਤੇ ਦੇ ਵਿੱਚੋਂ ਆਪਾਂ ਨੂੰ ਕਿਤੇ ਹੀਰਾ ਮਿਲ ਜਾਵੇ ਤੇ ਫੇਰ ਕੀ ਲੋੜ ਹੈ ਜਾ ਕੇ ਕੱਚ ਖਰੀਦਣ ਦੀ। ਸੋ ਇਸ ਵਾਸਤੇ ਇੱਥੇ ਸੌਦਾ ਬੜਾ ਵਧੀਆ ਹੈ, ਖਰਾ ਹੈ, ਇਹ ਮੈਂ ਜਾਣ ਲਿਆ।
ਫਟਕ ਨ ਬਨਜਹਿ ਜੇ ਮਤ ਧੀਰਾ।
ਤੇ ਜਿਹੜਾ ਮਤਵਾਨ ਹੈ, ਸਮਝਦਾਰ ਹੈ, ਜੇ ਉਹਨੂੰ ਹੀਰਾ ਮਿਲ ਜਾਵੇ ਤੇ ਫਿਰ ਉਹ ਕੱਚ ਦਾ ਵਪਾਰ ਨਹੀਂ ਕਰਦਾ ਕਿਤੇ ਜਾ ਕੇ।
ਖੋਜਤ ਮਧ ਪਯੂਖ ਕਰ ਆਏ।
ਹਾਂ, ਜੇਕਰ ਬੰਦਾ ਭਾਲ ਦੇ ਵਿੱਚ ਹੋਵੇ ਬਈ ਸ਼ਹਿਦ ਚਾਹੀਦਾ ਹੈ, ਸ਼ਹਿਦ ਦੀ ਭਾਲ ਵਿੱਚ ਨਿਕਲੇ ਤੇ ਮਿਲ ਅੰਮ੍ਰਿਤ ਜਾਵੇ ਉਸ ਨੂੰ।
ਜੋ ਜਾ ਮਹਿ ਨਿਜ ਭਾਗ ਭਲਾਈ।
ਤੇ ਇਹ ਸਮਝ ਲਓ ਵੀ ਵੱਡੇ ਭਾਗ ਹੀ ਨੇ। ਘਰੋਂ ਤੇ ਸ਼ਹਿਦ ਭਾਲਣ ਪਏ ਚੱਲੇ ਸੀ, ਪਰ ਅੰਮ੍ਰਿਤ ਮਿਲ ਗਿਆ ਤੇ ਕਹਿੰਦੇ ਵੱਡੇ ਭਾਗਾਂ ਦੀ ਨਿਸ਼ਾਨੀ ਹੈ।
ਜੋ ਜਾ ਬਹੁਰ ਪਿਤਾ ਕੀ ਆਗਿਆ ਜੋ।
ਫੇਰ ਆਹ ਵੇਖ ਲਓ, ਪਿਤਾ ਜੀ ਦੀ ਵੀ ਆਗਿਆ ਹੈ,
ਭਲੋ ਬਨਜ ਕਰਨੇ ਕੀ ਸੋਚ।
ਭਲਾ ਵਣਜ ਕਰਨਾ। ਪਿਤਾ ਜੀ ਨੇ ਇਹ ਗੱਲ ਆਖਿਆ ਸੀ, ਚੰਗਾ ਵਪਾਰ ਭਲਾ ਵਣਜ ਕਰਕੇ ਆਇਆ ਜੇ, ਖਰਾ ਸੌਦਾ ਨਾਨਕ ਜੀ ਕਰਿਆ ਜੇ।
ਜਾਂ ਤੇ ਬਨਜ ਲਾਭ ਨਾ ਔਰਨ।
ਇਹ ਜਿਹੜਾ ਇੱਥੇ ਵਣਜ ਹੈ ਨਾ, ਇੱਥੇ ਜਿਹੜਾ ਸੌਦਾ ਹੈ, ਇਹਦੇ ਵਿੱਚ ਜਿਹੜਾ ਲਾਭ ਹੈ ਉਹ ਹੋਰ ਕਿਤੇ ਨਹੀਂ ਹੈ।
ਫਿਰ ਦੇਖੋ ਜੇ ਸਭ ਹੀ ਠੌਰਨ।
ਫਿਰ ਵੇਖ ਲੈ ਇਹ ਭਾਲ ਕੇ ਕਿ ਕਿਸੇ ਥਾਂ ਦੇ ਉੱਤੇ ਏਡਾ ਵੱਡਾ ਵਣਜ ਦੇ ਵਿੱਚ ਲਾਭ ਨਹੀਂ ਜੇ ਮਿਲਣਾ।
ਏਹ ਰਜਤ ਪਨ ਇਨ ਹੈ ਚੜਾਵਹਿ।
ਲਿਆ ਫਿਰ ਉਹ ਵੀਹ ਰੁਪਈਏ ਬਾਲਿਆ, ਲਿਆ ਇਹਨਾਂ ਸੰਤਾਂ ਸਾਧੂਆਂ ਨੂੰ ਦਈਏ ਉਹ ਪੈਸੇ,
ਆਸਨ ਬਸਨ ਤੇ ਲੈ ਸੁਖ ਪਾਵਹਿ।
ਤੇ ਇਹ ਲਿਆ ਕੇ ਕੋਈ ਬਸਤਰ ਰੱਖ ਲੈਣਗੇ, ਪਾ ਲਿਆ ਕਰਨਗੇ। ਹੁਣ ਠੰਡ ਦਾ ਸਮਾਂ ਹੈ, ਕੋਈ ਗਰਮ ਬਸਤਰ ਲਿਆਉਣਗੇ, ਕੋਈ ਛਕਣ ਵਾਸਤੇ ਕੋਈ ਭੋਜਨ ਪ੍ਰਸ਼ਾਦ ਛਕ ਲੈਣਗੇ।
ਸੁਨ ਕਰ ਬਚ ਬੇਗੀ ਬਰ ਕੇ।
ਤੇ ਕਹਿੰਦਾ ਭਾਈ ਬਾਲਾ ਉਸ ਵੇਲੇ ਕਹਿੰਦਾ ਮੈਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਜਦੋਂ ਇਹ ਬੋਲ ਸੁਣੇ,
ਮੈਂ ਬੋਲਿਓ ਕਾਲੂ ਦਿਸ਼ ਡਰ ਕੇ।
ਭਾਈ ਬਾਲਾ ਕਹਿੰਦਾ ਮੈਂ ਡਰ ਕੇ, ਪਿਤਾ ਜੀ ਦਾ ਜਿਹੜਾ ਸੁਭਾਅ ਹੈ ਉਹ ਬੜਾ ਸਖਤ ਹੈ, ਗੁੱਸੇ ਵਾਲਾ, ਤੇ ਮੈਨੂੰ ਪਿਤਾ ਜੀ ਤੋਂ ਡਰ ਆਉਂਦਾ, ਮੈਂ ਉਸ ਵੇਲੇ ਬੋਲਿਆ।
ਬਨਗਨ ਜਿਉ ਬਨ ਜਨ ਧਨ ਖੇਤੂ।
ਕਹਿੰਦਾ ਭਾਈ ਬਾਲਾ ਕਿ ਆਪਾਂ ਨੂੰ ਬਾਣੀਆਂ ਦੀ ਤਰ੍ਹਾਂ, ਖੱਤਰੀਆਂ ਦੀ ਤਰ੍ਹਾਂ ਵਪਾਰ ਕਰਨ ਵਾਸਤੇ ਭੇਜਿਆ ਮਹਾਰਾਜ ਨੇ, ਜਿਵੇਂ ਇੱਕ ਖੱਤਰੀ ਬੈਠ ਆਪਣੀ ਦੁਕਾਨ ਤੇ ਕਰਦਾ ਹੈ।
ਤੁਮ ਕੋ ਭੇਜਿਓ ਕਿਰਪਾਲ ਨਿਕੇਤੂ।
ਹੇ ਕਿਰਪਾ ਦੇ ਘਰ ਗੁਰੂ ਨਾਨਕ ਸਾਹਿਬ ਮਹਾਰਾਜ, ਤੁਹਾਨੂੰ ਐਸਾ ਵਪਾਰ ਕਰਨ ਘੱਲਿਆ ਪਿਤਾ ਜੀ ਨੇ।
ਪੁਨ ਤੁਮ ਜਨ ਕਹਿ ਕਠਿਨ ਸੁਭਾਊ।
ਤੇ ਤੁਹਾਨੂੰ ਪਤਾ ਹੀ ਹੈ ਤੁਹਾਡੇ ਪਿਤਾ ਜੀ ਦਾ ਜਿਹੜਾ ਸੁਭਾਅ ਹੈ ਉਹ ਬੜਾ ਕਠਿਨ ਹੈ, ਉਹ ਬੜਾ ਸਖਤ ਹੈ।
ਗੁਣ ਹੋ ਆਪ ਮੁਝ ਦੋਸ਼ ਨ ਕਾਹੂ।
ਤੇ ਜੇ ਕੋਈ ਗੱਲਬਾਤ ਹੋਵੇਗੀ ਤੇ ਤੁਸੀਂ ਆਪਸ ਦੇ ਵਿੱਚ ਕਰ ਲਿਆ ਜੇ। ਜੇ ਕੋਈ ਹੁਣ ਤੁਸੀਂ ਪੈਸੇ ਮੰਗ ਰਹੇ ਹੋ, ਮੈਨੂੰ ਦੇਣੇ ਪੈਣੇ ਨੇ, ਮੈਂ ਨਾ ਕਰ ਨਹੀਂ ਸਕਦਾ। ਤੇ ਜੇਕਰ ਪਿਤਾ ਜੀ ਨੇ ਪੁੱਛਣਾ ਤੇ ਫਿਰ ਤੁਸੀਂ ਪਿਓ ਪੁੱਤਰ ਆਪਸ 'ਚ ਨਿਬੜਿਆ ਜੇ, ਮੈਨੂੰ ਨਾ ਵਿੱਚ ਲਿਆ ਜੇ।
ਪਿਤਾ ਪੁੱਤਰ ਕਰ ਲਿਹੋ ਨਿਬੇਰੋ।
ਤੁਸੀਂ ਆਪਸ ਦੇ ਵਿੱਚ ਪਿਓ ਪੁੱਤਰ ਹੀ ਇਸ ਦਾ ਫੈਸਲਾ ਕਰਿਆ ਜੇ।
ਮੈਂ ਹੋ ਦਾਸ ਨ ਕਰੇ ਹੋ ਕਰਹਿ ਸੁਚੇਰੋ।
ਤੇ ਮੈਂ ਤੇ ਭਾਈ ਦਾਸ ਹਾਂ, ਮੈਨੂੰ ਪਿਤਾ ਜੀ ਨੇ ਭੇਜਿਆ ਆਪ ਜੀ ਦੇ ਨਾਲ, ਤੇ ਮੈਂ ਤੇ ਮਹਾਰਾਜ ਆਪ ਜੀ ਦਾ ਦਾਸ ਹਾਂ, ਜਿਵੇਂ ਆਪ ਜੀ ਮੈਨੂੰ ਕਹੋਗੇ ਮੈਂ ਉਵੇਂ ਹੀ ਕਰਾਂਗਾ। ਫਿਰ ਮਹਾਰਾਜ ਉਸ ਵੇਲੇ ਕਹਿੰਦੇ ਬਾਲਿਆ ਜਦੋਂ ਪਿਤਾ ਜੀ ਕਹਿਣਗੇ ਉਦੋਂ ਵੇਖਾਂਗੇ, ਲਿਆ ਫਿਰ ਵਣਜ ਕਰਕੇ ਆਈਏ, ਖਰਾ ਸੌਦਾ ਕਰੀਏ। ਤੇ ਉਹ ਮਾਇਆ ਉਹਨਾਂ ਸੰਤਾਂ ਉਹਨਾਂ ਸਾਧੂਆਂ ਨੂੰ ਚੜਾ ਦਿੱਤੀ। ਤੇ ਉਹ ਸਾਧੂਆਂ ਨੇ ਆਖਿਆ ਬਈ ਭਾਈ ਆ ਮਾਇਆ ਦਾ ਅਸੀਂ ਕੀ ਕਰਨਾ ਹੈ, ਬਈ ਸਾਨੂੰ ਤੇ ਕੋਈ ਛਕਣ ਨੂੰ ਭੋਜਨ, ਕੋਈ ਦਾਲ ਰੋਟੀ ਲਿਆ ਦਿਓ, ਕੋਈ ਰਸਤ ਬਸਤ ਲਿਆ ਦਿਓ। ਇਹ ਸੰਤ ਨੇ ਸਾਧੂ ਨੇ ਭੁੱਖੇ ਤਪ ਕਰ ਰਹੇ ਨੇ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਿਨ੍ਹਾਂ ਨੂੰ ਪਿਤਾ ਜੀ ਵਣਜ ਕਰਨ ਦੀ ਜਾਚ ਦੱਸਦੇ ਨੇ, ਉਹ ਫਿਰ ਮਹਾਰਾਜ ਕਿਵੇਂ ਸਮਾਨ ਖਰੀਦਣਗੇ?
ਔਰ ਕਿੰਨੇ ਦਾ ਕੀ ਸਮਾਨ ਖਰੀਦਦੇ ਨੇ, ਸਾਰੇ ਵੀਹ ਰੁਪਈਏ ਕਿਵੇਂ ਮਹਾਰਾਜ ਖਰਚ ਕਰਦੇ, ਜਿਨ੍ਹਾਂ ਵੀਹਾਂ ਰੁਪਈਆਂ ਦੇ ਸਦਕਾ ਅੱਜ ਸਾਰੇ ਵਿਸ਼ਵ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦਾ ਲੰਗਰ ਚੱਲਦਾ ਹੈ। ਸੋ ਐਸੇ ਪਾਤਸ਼ਾਹ ਦੀ ਮਹਾਨ ਕਥਾ ਆਪਾਂ ਅਗਲੇ ਪ੍ਰਸੰਗਾਂ ਅੰਦਰ ਸਰਵਣ ਕਰਾਂਗੇ। ਸਮੇਂ ਦੇ ਲਿਹਾਜ਼ ਦੇ ਨਾਲ ਸਮਾਪਤੀ ਹੈ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਣਨਾਥ ਅਨਾਥ ਸਖੇ ਦੀਨ ਦਰਦ ਨਿਵਾਰ, ਹੇ ਸਮਰੱਥ ਅਗੰਮ ਪੂਰਨ ਮੋਹਿ ਭਇਆ ਧਾਰ, ਅੰਧਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆਲ, ਏਕ ਕਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਆਹੇ ਕਾਟੇ ਮਿਟੈ ਗਵਨ ਫਤਿਹ ਭਈ ਮਨ ਜੀਤ, ਨਾਨਕ ਗੁਰ ਤੇ ਥਿਤ ਪਾਈ ਫਿਰਨ ਮਿਟੈ ਨਿਤ ਨੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾਕੋ।